ਹੈਲੋ, ਆਵਾਜ਼ ਆਉਂਦੀ ਨਾ ਸਹੀ? ਸਤਿ ਸ਼੍ਰੀ ਅਕਾਲ ਬਾਈ, Star Kabutarbaz channel ਦੇਖ ਰਹੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Star Kabutarbaz ਤੇ ਮੈਂ ਕੁਲਦੀਪ ਢਿੱਲਵਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ। ਦਰਸ਼ਕ ਵੀਰੋ, ਅੱਜ ਕਬੂਤਰਬਾਜ਼ੀ ਦੇ ਇੱਕ ਉੱਚਾ ਚੱਕਣ ਵਾਸਤੇ ਇੱਕ ਅੱਜ ਮੀਟਿੰਗ ਬੁਲਾਈ ਗਈ ਸੀ ਪਿੰਡ ਪੱਬੀਆਂ, ਤੇ ਉੱਥੇ ਸਾਰਾ ਆਪਣਾ ਕਬੂਤਰਬਾਜ਼ੀ ਦਾ ਜਿੰਨਾ ਵੀ ਜਗਤ ਸੀਗਾ ਸਾਰਾ ਅੱਜ ਇਕੱਠਾ ਹੋਇਆ। ਤੇ ਪ੍ਰਧਾਨ ਜੀ ਸੋਨੀ ਜੀ ਬ੍ਰਹਮਪੁਰ ਜੀ ਤੇ ਬਾਈ ਗੋਖੀ ਜੀ, ਤੇ ਅੱਜ ਸਾਰੇ ਜਿਹੜਾ ਸੰਚਾਲਨ ਕੀਤਾ ਸਾਰਾ ਅੱਜ ਦਾ ਜਿਹੜਾ ਹੋਇਆ, ਉਹ ਚ ਆਪਾਂ ਕੁਛ ਕੁ ਗੱਲਾਂ ਡਿਕਲੇਅਰ ਕਰਨੀਆਂ ਵੀ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਅੱਜ ਕਲੀਅਰ ਹੋ ਗਈਆਂ ਜਾਂ ਕਿਹੜੀਆਂ ਗੱਲਾਂ ਕੁਛ ਟਾਈਮ ਬਾਅਦ ਬਾਈ ਉਰੇ ਲਿਸਟ ਪਾਉਣਗੇ ਜਾਂ ਰੂਲ ਲਾ ਲਓ। ਤੇ ਬਾਈ ਜੀ ਬਹੁਤ ਬਹੁਤ ਸਵਾਗਤ ਜੀ, ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਾਈ, Star ਕਬੂਤਰ ਦੀ ਸਾਰੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਉਰੇ ਆ ਕੇ ਸਾਰੀ ਸੇਵਾ, ਸਾਰੀ ਜਿਹੜੇ ਵੀ ਖਿਡਾਰੀ ਹੈ, ਜੋ ਵੀ ਗੱਲਾਂ ਹੋਈਆਂ ਸਾਰੀਆਂ ਕੈਪਚਰ ਕਰੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੁੱਦਾ ਸਾਡਾ ਸੀਗਾ ਜੀ, ਕਈ ਵਿਸ਼ਿਆਂ ਤੇ ਮੁੱਦਾ ਸੀਗਾ, ਜਿਵੇਂ ਐਂਟਰੀਆਂ ਦਾ ਸੀਗਾ ਰੋਟੀ ਦੇ ਪੈਸਿਆਂ ਦਾ ਸੀਗਾ ਐਂਟਰੀ ਵਧਾਉਣ ਦਾ ਸੀਗਾ ਜਾਂ ਇੱਕ ਦੋ ਮੁੱਦੇ ਹੋਰ ਸੀਗੇ।
ਜੀ, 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 ਜੀ।
ਉਹ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਸੰਤੁਸ਼ਟ ਕਰਕੇ ਭੇਜਿਆ।
ਜੀ।
ਜਿਹੜੇ ਰੂਲ ਪਹਿਲਾਂ ਸੀਗੇ, ਜਿਹੜੇ ਲਿਖੇ ਸੀ 100 ਰੁਪਿਆ ਰੋਟੀ ਦਾ, 5000 ਰੁਪਏ ਤੋਂ ਮੁੱਢ ਤੋਂ ਵੱਧ ਉਹ ਨਹੀਂ ਹੋਣਾ ਹੈਗਾ।
ਜੀ। ਜੀ। ਜੀ।
ਸਾਰਾ ਪ੍ਰੋਪਰ ਸੇਮ ਉਵੇਂ ਹੀ ਆ। ਸਾਰੇ ਕਲੱਬਾਂ ਨੇ ਤਕਰੀਬਨ ਜਿੰਨੇ ਵੀ ਆਪਣੇ ਏਰੀਏ ਦੇ, ਲੁਧਿਆਣੇ ਜ਼ਿਲ੍ਹੇ ਦੇ ਜਾਂ ਹੋਰ ਵੀ ਨਾਲ ਲੱਗਦੇ ਜਿਹੜੇ ਸ਼ਹਿਰ ਨੇ, ਉਹਨਾਂ ਨੇ ਸਾਰੀਆਂ ਕਮੇਟੀਆਂ, ਜਿੰਨੇ ਵੀ ਕਲੱਬ ਬਣੇ ਹੋਏ ਨੇ, ਕੋਈ 10 ਬਾਜ਼ੀਆਂ ਕਰਾਉਂਦਾ, ਕੋਈ 20 ਬਾਜ਼ੀਆਂ ਕਰਾਉਂਦਾ, ਉਹਨਾਂ ਨੇ ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ।
ਜੀ।
ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਏਡੀ ਦੂਰੋਂ ਚੱਲ ਕੇ ਆਏ ਨੇਗੇ।
ਜੀ।
ਇੱਥੇ ਆਪਣੇ ਸ਼ੌਂਕ ਲਈ ਖੜੇ ਨੇ ਸਾਰੇ ਭਰਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ।
ਸਾਰੀ ਕੋਈ ਵੀ ਐਸੀ ਕੋਈ ਡਿਸੀਜਨ ਨਹੀਂ ਹੋਇਆ ਹੈਗਾ ਜਿਹਤੇ ਕਿਸੇ ਨੇ ਕਿੰਤੂ ਪਰੰਤੂ ਕਰੀ ਹੋ।
ਜੀ।
ਸਾਰੇ ਖਿਡਾਰੀ ਵੀਰਾਂ, ਸੀਨੀਅਰ ਖਿਡਾਰੀ ਵੀ ਆਏ ਸੀ ਸਾਰੇ।
ਜੀ।
ਸਾਰਿਆਂ ਦਾ ਬਹੁਤ ਧੰਨਵਾਦ। ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ ਵੀ ਐਂ ਕਰੋ, ਐਂ ਕਰੋ।
ਜੀ।
ਉਹ ਜਿਵੇਂ ਸੀਗਾ ਸਾਰਾ ਸਿਸਟਮ ਸਾਡਾ ਉਵੇਂ ਹੀ ਆ। ਉਵੇਂ ਹੀ ਸਾਰੇ ਭਰਾਵਾਂ ਨੂੰ ਵੀ ਬੇਨਤੀ ਆ ਵੀ ਜਿਵੇਂ ਜਿਵੇਂ ਆਪਣੇ ਬਾਕੀ ਲਿਸਟ ਇੱਕ ਅੱਧੇ ਦਿਨ ਤੱਕ ਜਾਰੀ ਕਰ ਦਾਂਗੇ ਪ੍ਰੋਪਰ ਪੂਰੀ ਸਾਰੀਆਂ ਗਾਈਡਲਾਈਨਾਂ ਦੀ।
ਜੀ।
ਸਾਰੀਆਂ ਤਕਰੀਬਨ ਉਵੇਂ ਹੀ ਨੇ ਜਿਵੇਂ ਆਪਣੀਆਂ ਪਹਿਲਾਂ ਸੀਗੀਆਂ।
ਜਿਹੜੀਆਂ ਮੇਨ ਮੇਨ ਅੱਜ ਹੋਈਆਂ ਨੇ ਵੀਰੇ, ਮਾੜਾ ਜਿਹਾ ਗੋਖੀ ਬਾਈ ਉਹ ਕਲੀਅਰ ਜਿਹਾ ਕਰ ਦਿਓ।
ਮੇਨ ਵੀਰੇ
ਇੱਕ ਤਾਂ ਜਿਹੜਾ ਆਪਣਾ ਮੇਨ, ਜਿਹੜੀ ਮੇਨ ਦਰਸ਼ਕਾਂ ਦੀ ਜਿਹੜੀ ਆ ਬਾਈ, ਇੱਕ ਜਿਹੜੀ ਆਪਣੀ ਐਂਟਰੀ ਦੀ ਆ, ਉਹ ਜ਼ਰੂਰ ਕਲੀਅਰ ਕਰ ਦਿਓ।
ਹਾਂਜੀ ਬਾਈ। ਐਂਟਰੀ ਦਾ ਵੀਰ ਜੀ ਐਂ ਸੀਗਾ, ਕਈ ਸੀਗੇ ਮਤਲਬ ਜ਼ਿਆਦਾ ਤਬਕੇ ਵਾਲੇ ਤੇ ਥੱਲੇ ਵਾਲੇ ਨੇ ਵਿਚਾਰੇ।
ਜੀ।
ਮਾਤੜ ਬੰਦੇ ਜਿਹੜੇ ਵਿਚਾਰੇ ਨਾ ਆਪਣਾ ਕੰਮ ਕਾਰ ਕਰਕੇ ਉਹਨਾਂ ਨੇ ਸ਼ੌਂਕ ਵੀ ਪੂਰਾ ਕਰਨਾ ਹੁੰਦਾ ਵਾ।
ਜੀ ਬਿਲਕੁਲ।
ਉਹ ਬੰਦੇ ਬਹੁਤ ਜ਼ਿਆਦਾ ਸਾਡੀ ਕਬੂਤਰਬਾਜ਼ੀ ਨਾਲ ਜੁੜੇ ਨੇ।
ਜੀ।
ਜਿਹੜੇ ਤਾਂਹ ਵਾਲੇ ਨੇਗੇ ਉਹ ਬਹੁਤ ਜ਼ਿਆਦਾ ਘੱਟ ਨੇ, ਮਤਲਬ ਉਹ ਹੈਗੇ 30 ਕੁ ਪਰਸੈਂਟ, ਬਾਕੀ 70% ਸਾਰੇ ਦੂਜੇ ਨੇਗੇ।
ਜੀ। ਜੀ, ਜੀ।
ਉਹਨਾਂ ਦੀ ਡਿਮਾਂਡ ਸੀ ਵੀ ਤੁਸੀਂ ਵੱਧ ਨਾ ਕਰੋ। ਇੱਕ ਬਈ ਜਦੋਂ ਵੱਧ ਕੋਈ ਵੀ ਐਂਟਰੀ ਵੱਧ ਪ੍ਰਚਲਿਤ ਕਰਦੇ ਆ, ਉਹ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਜੀ।
ਬਾਜੀ ਕਰਾਉਣ ਵਾਲੇ ਨੂੰ ਪ੍ਰੋਬਲਮ ਆਉਂਦੀ ਆ, ਫਿਰ ਉਹ 'ਚ ਸਿਫਾਰਸ਼ਾਂ ਪੈਂਦੀਆਂ ਵੱਡੇ ਲੀਡਰਾਂ ਦੀਆਂ ਵੀ ਹਾਂ ਇਹ ਸਾਡੇ ਪ੍ਰੈਸ਼ਰ ਪੈਂਦਾ।
ਪ੍ਰੈਸ਼ਰ ਪੈਂਦਾ ਜੀ।
ਉਸ ਕਰਕੇ ਸਾਰਾ ਕਮੇਟੀ ਨੇ, ਸਾਰੇ ਸੀਨੀਅਰ ਪਲੇਅਰਾਂ ਨੇ ਇਹੀ ਡਿਸੀਜਨ ਲਿਆ ਵੀ ਤੁਸੀਂ 5000 ਰੁਪਏ, ਉਹ 5000 ਤੇ ਰੱਖੋ, ਉਦੋਂ ਵੱਧ ਨਹੀਂ ਉਹ ਕਰਨੀ ਹੈ।
ਤੇ ਜਿਹੜਾ ਰੋਟੀ ਦਾ ਜੀ ਆਪਣਾ ਕਿੰਨਾ ਕਰਤਾ ਹੁਣ?
ਰੋਟੀ ਦਾ ਆਪਣਾ 100 ਸੀਗਾ ਜੀ, 100 ਹੀ ਰੱਖਿਆ।
ਜੀ। ਅੱਛਾ, ਇੱਕ ਗੱਲ ਹੋਰ ਜੀ, ਪਹਿਲਾਂ ਜਿਹੜੇ ਬੰਦੇ ਮਤਲਬ ਕਿ ਕਮੇਟੀ ਤੋਂ ਕੁਛ ਹੱਦ ਤੱਕ ਬਾਹਰ ਹੋਏ ਨੇ, ਉਹਨਾਂ ਬਾਰੇ ਕੁਛ ਰੂਲ ਦੇ ਵਿੱਚ ਕਰਿਆ ਕੁਛ?
ਹਾਂਜੀ, ਨਹੀਂ, ਕੋਈ ਹੱਦ ਤੱਕ ਕੋਈ ਬਾਹਰ ਨਹੀਂ ਸੀ, ਤਕਰੀਬਨ ਥੋੜ੍ਹੀਆਂ ਬਾਜ਼ੀਆਂ ਸੀਗੀਆਂ, ਜਿਵੇਂ ਉਹਨਾਂ ਨੇ ਐਂਟਰੀ ਸਾਡੀ ਸੀਗੀ ਵੀ ਆਪਾਂ ਐਂਟਰੀ ਫੜਨੀ ਤੀਜੇ ਮਹੀਨੇ 'ਚ ਜਾ ਕੇ। ਜੀ। ਉਹਨਾਂ ਨੇ ਮਹੀਨਾ ਕੁ ਪਹਿਲਾਂ ਐਂਟਰੀਆਂ ਫੜ ਲਈਆਂ।
ਜੀ।
ਉਹ ਸੀਗਾ, ਉਹ ਭਰਾਵਾਂ ਨੇ ਸਾਨੂੰ ਕਿਹਾ ਵੀ ਸਾਤੋਂ ਗਲਤੀ ਹੋ ਗਈ, ਵੀ ਅਸੀਂ ਗਲਤੀ ਮੰਨਾਂਗੇ ਲਿਖਤੀ ਰੂਪ 'ਚ। ਜਿਹੜੇ ਭਰਾ ਸਾਨੂੰ ਲਿਖਤੀ ਰੂਪ 'ਚ ਗਲਤੀ ਦੇ ਦੇਣਗੇ ਵੀ ਹਾਂ ਸਾਤੋਂ ਆਹ ਗਲਤੀ ਹੋਈ ਹੈ। ਜੀ। ਜਿਨ੍ਹਾਂ ਨੇ ਉੱਥੇ ਐਂਟਰੀ ਕਰਾਈ ਉਹ, ਜਾਂ ਜਿਨ੍ਹਾਂ ਨੇ ਐਂਟਰੀ ਕਰਵਾਈ ਉਹ, ਮਤਲਬ ਜਿਹੜੇ ਪਿੰਡ ਨੇ ਐਂਟਰੀਆਂ ਫੜੀਆਂ ਉਹ ਸਾਨੂੰ ਵੀ ਸਾਤੋਂ ਬਹੁਤ ਗਲਤੀ ਹੋ ਗਈ ਜੀ।
ਜੀ।
ਉਹ ਆਪਣੀ ਗਲਤੀ ਫੀਲ ਕਰਕੇ ਅਸੀਂ ਉਹਨਾਂ ਨੂੰ ਮਾਫ ਕਰ ਦਾਂਗੇ, ਕੋਈ ਐਡਾ ਮਸਲਾ ਨਹੀਂ ਹੈਗਾ।
ਜੀ।
ਇਹੀ ਉਹ ਵੀ ਪੰਜਾਬ ਦੇ, ਪੂਰੇ ਪੰਜਾਬ 'ਚ ਮਸਾਂ ਚਾਰ ਜਾਂ ਪੰਜ ਹੀ ਇਹੋ ਜਿਹੀਆਂ ਐਂਟਰੀਆਂ ਹੋਈਆਂ, ਬਾਜ਼ੀਆਂ ਐਂਟਰ ਹੋਈਆਂ, ਨਹੀਂ ਤਕਰੀਬਨ ਸਾਰੇ ਵੇਟ ਕਰਦੇ ਆ ਆਪਣੇ ਮਾਰਚ ਦੀ।
ਜਿਹੜਾ ਇੱਕ ਫੁੱਲੋਖਾਰੀ ਵਾਲਾ ਉਸਤਾਦ ਜੀ ਤੁਹਾਡੇ ਨਾਲ ਜ਼ਿਕਰ ਵੀ ਹੋਇਆ ਸੀ ਗੱਲ ਦਾ, ਉਹ ਕਲੀਅਰ ਕਰ ਦਿਓ ਜੀ ਇੱਕ ਵਾਰੀ ਆਪਾਂ।
ਉਹਨਾਂ ਨੇ ਗਲਤੀ ਮੰਨ ਲਈ ਸੀ, ਉਹ ਕਹਿੰਦੇ ਵੀ ਅਸੀਂ ਇੱਕ ਹੀ ਫੜ ਲਈ, ਗਾਹਾਂ ਨੂੰ ਅਸੀਂ ਐਂਟਰੀ ਮੌਕੇ ਤੇ ਫੜ ਲਾਂਗੇ। ਮੈਂ ਵੀ ਠੀਕ ਆ।
ਹਾਂਜੀ।
ਕਹਿੰਦੇ ਸਾਨੂੰ ਨਹੀਂ ਪਤਾ ਲੱਗਿਆ। ਮੈਂ ਕੁਲਦੀਪ ਨੂੰ ਕਿਹਾ ਸੀ, ਮੈਂ ਕਿਹਾ ਵੀ ਉਹਨਾਂ ਨੂੰ ਸਮਝਾ। ਉਹ ਕਹਿੰਦਾ ਵੀਰੇ ਮੇਰੇ ਕੋਲੇ ਗੱਲ ਨਹੀਂ ਆਈ, ਕੁਲਦੀਪ ਦੀ ਕਿਸੇ ਹੋਰ ਮੁੰਡੇ ਨਾਲ ਗੱਲ ਹੋ ਗਈ ਹੋਣੀ ਆ। ਚਲੋ ਉਹਨਾਂ ਨੇ ਵਿਚਾਰਿਆਂ ਨੇ, ਜੇ ਉਹਨਾਂ ਨੇ ਆਪਣੇ ਐਂਟੀ ਜਾਣਾ ਹੁੰਦਾ, ਗਲਤੀ ਨਾ ਮੰਨ।
ਬਿਲਕੁਲ ਜੀ, ਬਿਲਕੁਲ।
ਠੀਕ ਆ।
ਮੈਨੂੰ ਵੀ ਆਇਆ
ਉਹ ਆਪਣੇ ਨਾਲ ਸਹਿਮਤ
ਇੱਕ ਮਸਲਾ ਹੋਰ ਸੀਗਾ ਜਿਵੇਂ ਸਾਡੇ ਕੀਪੇ ਵਾਲਾ।
ਜੀ।
ਉਹ ਕੀਪੇ ਵਾਲਾ ਵੀ ਅੱਜ, ਹਾਂ, ਕੀਪੇ ਵਾਲਾ ਵੀ ਅੱਜ ਕਲੀਅਰ ਹੋ ਗਿਆ।
ਜੀ।
ਚਲੋ ਕੀਪੇ ਨੂੰ ਹੋਇਆ, ਪਹਿਲਾਂ ਵੀ ਚਲੋ ਫੀਲ ਕਰਦਾ ਸੀਗਾ ਸਾਰੀ, ਉਹ ਜਿਹੜਾ ਜੁਰਮਾਨਾ ਸੀਗਾ, ਜੁਰਮਾਨਾ ਉਹਨੇ ਕਮੇਟੀ ਨੂੰ ਆਪਦਾ ਜਮ੍ਹਾਂ ਕਰਾਤਾ।
ਜੀ।
ਉਹ ਕਮੇਟੀ ਨੇ ਸਾਰੇ ਇੱਥੇ ਸਾਰੇ ਭਰਾਵਾਂ ਤੋਂ ਜਿੰਨੇ ਵੀ ਸਾਰੇ ਸਤਿਕਾਰਯੋਗ ਹੱਥ ਖੜੇ ਕਰਾ ਕੇ ਕੀਪੇ ਨੂੰ ਅੱਜ ਮਾਫ ਕਰਤਾ।
ਜੀ।
ਕੀਪਾ ਆਪਦੀ ਕਿਤੇ ਵੀ ਐਂਟਰੀ ਕਰਾ ਸਕਦਾ। ਕੀਪੇ ਵਾਲਾ ਮਸਲਾ ਬਹੁਤ ਵੱਡਾ ਸੀਗਾ ਇਹ।
ਜੀ।
ਕੀਪਾ ਆਪਦੀ ਗਲਤੀ ਮੰਨ ਗਿਆ, ਮੈਥੋਂ ਗਲਤੀ ਹੋਈ ਜੋ ਮੈਨੂੰ ਮਾਫ ਕੀਤਾ ਜਾਵੇ।
ਜੀ।
ਉਹਨੂੰ ਸਾਰੀ ਕਮੇਟੀ ਨੇ, ਸਾਰੇ ਜਿੰਨੇ ਇੱਥੇ ਸ਼ਿਕਾਰੀ ਭਰਾ ਆਏ ਸੀ, ਉਹਨਾਂ ਨੇ ਮਾਫ ਕਰਤਾ।
ਇਹ ਤੁਹਾਡਾ ਹੀ ਵੱਡਾਪਨ ਆ ਬਾਈ। ਚਲੋ ਜੋ ਕੁਝ ਪਿੱਛੇ ਹੋਇਆ ਉਸਤਾਦ ਜੀ, ਦੇਖੋ ਗਲਤੀਆਂ ਸਾਰਿਆਂ ਤੋਂ ਹੀ ਹੁੰਦੀਆਂ।
ਹਾਂਜੀ, ਹਾਂਜੀ।
ਤੁਸੀਂ ਵੀ ਜਨਤਾ ਦੇ ਰਾਏ ਲੈ ਕੇ ਸਾਰਾ ਕੁਝ ਨਿਬੇੜਿਆ।
ਬਿਲਕੁਲ।
ਉਹ ਵੀ ਚੰਗੀ ਗੱਲ ਹੋਈ।
ਨਹੀਂ ਕੁਲਦੀਪ, ਜਦੋਂ ਬੰਦਾ ਗਲਤੀ ਮੰਨ ਲੇ ਫਿਰ ਤਾਂ ਕੋਈ ਰਹਿੰਦਾ ਉਹ ਵੀ ਸੰਗਤ 'ਚ ਜਾ ਕੇ।
ਹੀ ਨਹੀਂ ਜਾਂਦਾ। ਹਾਂ।
ਠੀਕ ਹੈ। ਕਿੱਥੇ ਅਸੀਂ ਦੋ ਚਾਰ ਬੰਦਿਆਂ 'ਚ ਵੀ ਕਹਿੰਦੇ ਸੀ, ਚਲੋ ਉਹਨੇ ਸੰਗਤ 'ਚ ਮੰਗ, ਠੀਕ ਆ, ਜਦੋਂ ਯਾਰ ਸਾਰੇ ਬੰਦੇ ਕਹਿਣ ਫਿਰ ਆਪਾਂ ਅੜਨਾ ਵੀ ਨਹੀਂ ਚਾਹੀਦਾ।
ਤੁਹਾਨੂੰ ਤਾਂ ਉਸਤਾਦ ਜੀ ਵੱਡਾ ਦਿਲ ਰੱਖਣਾ ਹੀ ਪੈਣਾ, ਕਿਉਂਕਿ ਅਸੀਂ ਤਾਂ ਨਾਰਮਲ ਆ ਗਏ, ਥੱਲੜ ਦਾ ਲੈਵਲ ਆ ਗਏ, ਤਾਂ 100 ਗਲਤੀਆਂ ਕਰਾਂਗੇ।
ਦੇਖੋ ਵੀਰ ਜੀ, ਸਾਡੀ ਜਿਹੜੀ ਪੰਜਾਬ ਦੀ ਕਮੇਟੀ ਹੈ, ਜੇ ਸਾਰੇ ਸੂਝਵਾਨ ਵਧੀਆ, ਵਧੀਆ ਮੈਂਬਰ ਨੇ ਇਹਨਾਂ ਦੇ।
ਜੀ।
ਸਾਡਾ ਤਾਂ ਇੱਕ ਹੀ ਮੁੱਦਾ ਵੀ ਪੰਜਾਬ ਦੀ ਕਬੂਤਰਬਾਜ਼ੀ ਤੋਂ ਸਾਫ਼ ਹੋਵੇ। ਕਿਵੇਂ ਨਾ ਕਿਵੇਂ, ਚਾਹੇ ਸਾਡੀਆਂ ਕਿਸੇ ਨੇ ਮਿੰਨਤਾਂ ਕਰਨੀਆਂ ਪੈਣ, ਕਿਸੇ ਨੂੰ ਕਿਵੇਂ ਕਿਵੇਂ ਮੰਨ ਕੇ ਮਨਾਉਣਾ ਪਵੇ, ਅੱਜ ਸਾਰੇ ਭਰਾ ਮੰਨ ਕੇ ਗਏ ਨੇ, ਸਾਰੇ ਨਾਲ ਨੇ ਤਕਰੀਬਨ।
ਇੱਕ ਵੱਡੇ ਬਾਈ, ਮੈਂ ਵੀ ਤੁਹਾਨੂੰ ਆਪਣੇ ਪਰਸਨਲੀ ਓਪੀਨੀਅਨ ਹੁੰਦਾ ਜਿਹੜਾ ਮੈਂ ਤੁਹਾਨੂੰ ਪਰਸਨਲੀ ਵੀ ਦਿੰਦਾ, ਨਾ ਬਾਈ ਸੋਨੀ ਨੇ ਕੁਝ ਖਾਣਾ ਹੈ, ਨਾ ਬਾਈ ਗੋਖੀ ਨੇ ਕੁਝ ਖਾਣਾ, ਜਿੰਨੇ ਵੀ ਆਪਣੇ ਸਾਰੇ ਅਰਸ਼ ਵਰਗੇ ਖੜੇ ਨੇ ਵੀਰੇ, ਜਿੰਨੇ ਵੀ ਨੇ, ਜਿੰਨੇ ਵੀ ਕਮੇਟੀ 'ਚ ਨੇ, ਇਹ ਸਿਰਫ ਔਰ ਸਿਰਫ ਇੱਕ ਕਬੂਤਰਬਾਜ਼ੀ ਨੂੰ ਉੱਚਾ ਚੱਕਣ ਵਾਸਤੇ ਵੀਰੇ ਅੱਗੇ ਹੋ ਰਹੇ ਨੇ। ਪਹਿਲਾਂ ਕਹਿੰਦੇ ਹੁੰਦੇ ਸੀ ਵੀ ਅੱਗੇ ਲੱਗੋ, ਹੁਣ ਅੱਗੇ ਲੱਗ ਰਹੇ ਨੇ, ਹੁਣ ਸਾਥ ਦਿਓ।
ਨਹੀਂ, ਸਾਥ ਦੇ ਰਹੇ, ਸਾਰੇ ਸਾਥ ਦੇ
ਰਹੇ। ਸਾਥ ਦੇ ਰਹੇ।
ਸੌਰੀ, ਹੁਣ ਸਾਥ ਦਿਓ, ਜਿਹੜੀ ਗੱਲ ਆ, ਹੁਣ ਜਿਹੜਾ ਆਪਾਂ ਨੂੰ ਸਾਥ ਦੇਣ ਦੀ ਲੋੜ ਆ, ਪਹਿਲਾਂ ਆਪਾਂ ਗੱਲਾਂ ਹੀ ਮਾਰੀਆਂ ਹੁਣ ਤੱਕ ਬਾਈ ਜੀ, ਠੀਕ ਆ, ਇਹ ਜ਼ਰੂਰੀ ਆ। ਅੱਛਾ ਵੀਰੇ, ਹੋਰ ਕੋਈ ਜਿਹੜਾ ਕੋਈ ਅੱਜ ਕਮੇਟੀ ਨੇ ਕੋਈ ਫੈਸਲਾ ਲਿਆ ਹੋਵੇ ਖਾਸ?
ਹੋਰ ਖਾਸ ਤਾਂ ਇਹੀ ਸੀ ਵੀਰੇ, ਇੱਕ ਮੇਨ ਸੀਗਾ ਲੱਗਦਾ ਵੀ ਆਹ ਆਪਣੇ ਐਂਟਰੀਆਂ ਵਾਲਾ।
ਜੀ।
ਤੇ ਇੱਕ ਦੋ ਕਮੇਟੀਆਂ ਦੇ ਸੀਗੇ, ਮਾਨਸਾ ਕਮੇਟੀ ਦਾ ਸੀਗਾ, ਉਹ ਵੀ ਮਾਨਸਾ ਕਮੇਟੀ ਦਾ ਦੋ, ਉਹ ਸਾਰੇ ਇਕੱਠੇ ਕਰ ਲਏ ਸੀਗੇ ਜਿੰਨੇ ਵੀ ਦੋ ਗਰੁੱਪ ਨੇ ਉੱਥੇ।
ਉਹ ਦੋਨੇ ਗਰੁੱਪ ਇਕੱਠੇ ਕਰਕੇ ਉਹਨਾਂ ਨੂੰ ਦੱਸਤਾ ਵੀ ਤੁਸੀਂ ਜਿੱਦਣ ਸਾਡੀ ਮਰਜ਼ੀ ਸੱਦ ਲਿਓ।
ਜੀ।
ਠੀਕ ਹੈ, ਉਰੇ ਉਹ ਮੰਨ ਕੇ ਗਏ ਨੇ ਵੀ ਜਿਵੇਂ ਤੁਸੀਂ ਕਹੇਂਗੇ ਅਸੀਂ ਉਵੇਂ ਚੱਲਾਂਗੇ।
ਮੈਂ ਤੇ ਗੋਖੀ
ਵੀ ਇੱਕ ਦਿਨ ਸਾਡੀ ਕਮੇਟੀ ਦੇ ਪੰਜ ਚਾਰ ਮੈਂਬਰ ਚਲੇ ਜਾਣਗੇ, ਬਾਈ ਉਧਰੋਂ ਮਿੱਕੀ ਚਲੇ ਜਾਊਗਾ ਤੇ ਬਾਈ ਟੀਟੂ ਕਹਿੰਦਾ, ਉਹ ਸਾਰੇ ਜਣੇ ਵਾਕਫ ਨੇ ਇੱਕ ਦੂਏ ਦੇ ਨਾ। ਜਾ ਕੇ ਉੱਥੇ ਉਹਨਾਂ ਨੇ 11 ਮੈਂਬਰ ਇੱਕ ਦੇ, 11 ਮੈਂਬਰ ਇੱਕ ਦੇ ਬਣਾ ਕੇ ਇੱਕ ਸਾਂਝਾ ਪ੍ਰਧਾਨ ਬਣਾ ਕੇ ਉਹ ਵੀ ਨਿਬੜ ਜੂਗਾ।
ਤੇ ਤੁਸੀਂ ਉੱਥੇ ਜਾ ਕੇ ਬਣਵਾਇਆ ਹੋਣਾ?
ਹਾਂਜੀ, ਉੱਥੇ ਜਾ ਕੇ ਬਣ ਜੂਗਾ, ਜਾਵਾਂਗੇ ਜੀ, ਬਿਲਕੁਲ ਜਾਵਾਂਗੇ।
ਕਬੂਤਰਬਾਜ਼ੀ ਲਈ ਸਾਨੂੰ ਕਿਤੇ ਵੀ ਜਾਣਾ ਪਵੇ, ਜਾਵਾਂਗੇ।
ਜਾਵਾਂਗੇ।
ਜੀ ਜੀ, ਬਿਲਕੁਲ, ਬਹੁਤ ਵੱਡੀ ਗੱਲ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ sonybrahmpur ਉਸਤਾਦ ਜੀ ਦਾ ਤੇ ਬਾਈ gokhipaddi ਦਾ ਤੇ ਅਰਸ਼ਵੀਰ ਖੜਾ ਵੀਰੇ, ਜਿੰਨੇ ਵੀ ਵੀਰ ਪਹੁੰਚੇ ਇੱਥੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ, ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।